ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਨਵੇਂ ਆਏ ਆ ਤਾਂ ਚੈਨਲ ਨੂੰ ਮਿੱਤਰੋ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਅੱਜ ਕਰਦੇ ਹਾਂ ਮਿੱਤਰੋ ਕਬੱਡੀ ਦੇ ਤਾਕੜੇ ਕੱਪਾਂ ਬਾਰੇ ਗੱਲ, ਜੋ ਕਿੱਥੇ ਕਿੱਥੇ ਚੋਟੀ ਚੋਟੀ ਦੇ ਮੱਲ ਭਿੜਨਗੇ, ਐਨ ਕਹਿੰਦੇ ਲੱਗਣਗੀਆਂ ਗੱਲਾਂ ਟਿਕਾਣੇ। ਅੱਜ ਵਧੀਆ ਕਬੱਡੀ ਕੱਪ ਨੇ, ਓਪਨ ਦੇ ਵਧੀਆ ਪ੍ਰਾਈਜ਼ ਨੇ। ਅੱਜ ਕਰਦੇ ਹਾਂ ਗੱਲ, ਪਹਿਲਾ ਕਬੱਡੀ ਕੱਪ ਹੈ ਪਿੰਡ ਭਿੰਡਰ, ਜ਼ਿਲ੍ਹਾ ਮੋਗਾ। ਇੱਥੇ ਲੱਗਣਗੀਆਂ ਰੌਣਕਾਂ ਮਿੱਤਰੋ। ਇੱਥੇ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਪ੍ਰਾਈਜ਼ ਨੇ। ਕਮੇਟੀ ਵਾਲਿਆਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਉਰੇ 35 ਕਿਲੋ ਦੇ ਮਿੱਤਰੋ ਪਹਿਲਾ ਇਨਾਮ ਜਿੱਥੇ 5100 ਆ ਤੇ ਦੂਸਰਾ ਇਨਾਮ 4100 ਆ। ਬੈਸਟ ਰੇਡਰ ਤੇ ਜਾਫੀ ਲਈ 11-1100 ਰੁਪਈਆ। ਨਾਲ ਹੀ ਕਬੱਡੀ 45 ਕਿਲੋ ਦਾ ਪਹਿਲਾ ਇਨਾਮ 7100 ਆ ਤੇ ਦੂਸਰਾ ਇਨਾਮ 6100 ਆ। ਬੈਸਟ ਰੇਡਰ ਤੇ ਜਾਫੀ ਨੂੰ 11-1100 ਰੁਪਈਆ ਦਿੱਤਾ ਜਾਊਗਾ। 60 ਕਿਲੋ ਦਾ ਪਹਿਲਾ ਇਨਾਮ 10,000 ਆ ਤੇ ਦੂਸਰਾ ਇਨਾਮ 8000 ਆ। ਬੈਸਟ ਰੇਡਰ ਤੇ ਜਾਫੀ ਨੂੰ ਜੂਸਰ ਦਿੱਤੇ ਜਾਣਗੇ। ਨਾਲ ਹੀ ਮਿੱਤਰੋ ਕਬੱਡੀ 75 ਕਿਲੋ ਦਾ ਪਹਿਲਾ ਇਨਾਮ ਜਿੱਥੇ 21,000 ਆ ਤੇ ਦੂਸਰਾ ਇਨਾਮ 18,000 ਆ। 16 ਟੀਮਾਂ ਹੀ ਐਂਟਰ ਹੋਣਗੀਆਂ ਮਿੱਤਰੋ। ਬੈਸਟਾਂ ਨੂੰ ਉਰੇ ਰੇਂਜਰ ਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਪਿੰਡ ਓਕੰਦਵਾਲਾ 'ਚ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 41,000 ਆ ਤੇ ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। 65 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 7500 ਆ ਤੇ ਦੂਸਰਾ ਇਨਾਮ 5500 ਆ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। 75 ਕਿਲੋ ਦਾ ਪਹਿਲਾ ਇਨਾਮ 15,000 ਆ ਤੇ ਦੂਸਰਾ ਇਨਾਮ 12,000 ਆ। ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਨਾਲ ਹੀ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਪ੍ਰਾਈਜ਼ ਨੇ। ਬਹੁਤ ਸਿਰੇ ਦਾ ਕਬੱਡੀ ਕੱਪ ਹੋਵੇਗਾ ਵੀ, ਜਿਸ ਦਾ ਲਾਈਵ ਆ ਮਿੱਤਰੋ www123live.in ਤੇ YouTube ਦਾ ਅਫੀਸ਼ੀਅਲ ਚੈਨਲ ਹੈ। ਇੱਥੇ ਵੀ ਟੀਮਾਂ ਵਧੀਆ ਬਣਨਗੀਆਂ ਤੇ ਨਾਲ ਹੀ ਮਿੱਤਰੋ ਕਲੇਰਾਂ 'ਚ ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਕਬੱਡੀ ਇੱਕ ਪਿੰਡ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 71,000 ਆ ਤੇ ਦੂਸਰਾ ਇਨਾਮ 51,000 ਆ। ਬੈਸਟ ਰੇਡਰ ਤੇ ਜਾਫੀ ਨੂੰ 15-15 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। 65 ਕਿਲੋ ਦੇ ਦੋ ਪਲੇਅਰ ਬਾਹਰੋਂ ਆ। ਪਹਿਲਾ ਇਨਾਮ 11,000 ਆ ਤੇ ਦੂਸਰਾ ਇਨਾਮ 8100 ਆ। ਉਰੇ ਵੀ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਲਾਈਵ ਚੱਲੇਗਾ ਮਿੱਤਰੋ ਕਬੱਡੀ 365 ਤੇ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। ਐਨ ਕਹਿੰਦੇ ਸਿਰੇ ਦੀਆਂ ਟੀਮਾਂ ਬਣੀਆਂ ਨੇ ਮਿੱਤਰੋ ਉਰੇ। ਕਲਿਆਣ ਸੁੱਖ ਵਾਲੇ, ਨਿੱਕੂ ਹੋਰੀ, ਜਸ਼ਨ ਹੋਰੀ ਤੇ ਨਾਲ ਹੀ ਦੀਪ ਦਬੁਰਜੀ ਵਾਲਾ, ਰੱਜੀ ਭੁੱਲਣ ਵਾਲਾ, ਪ੍ਰਭ ਬਰੀ ਵਾਲਾ, ਸਾਰੇ ਚੋਟੀ ਚੋਟੀ ਦੇ ਮੱਲ ਪਹੁੰਚਣਗੇ ਉਰੇ। ਪਿੰਡ ਭੋਰਲਾ 'ਚ ਮਿੱਤਰੋ ਅੱਜ ਪਹਿਲਾ ਦਿਨ ਹੈ। ਉਰੇ ਵੀ ਓਪਨ ਦਾ ਪਹਿਲਾ ਇਨਾਮ ਲੱਖ ਆ ਤੇ ਦੂਜਾ ਇਨਾਮ 71,000 ਆ। ਬੈਸਟਾਂ ਨੂੰ 21-21 ਹਜ਼ਾਰ ਰੁਪਏ ਦਿੱਤਾ ਜਾਊਗਾ। ਇਹ ਦੇਖੋ ਮਿੱਤਰੋ ਵੀ ਓਪਨ 10 ਤਰੀਕ ਨੂੰ ਹੋ ਰਿਹਾ ਕਿ 11 ਨੂੰ। ਉਰੇ ਵੀ ਵਧੀਆ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਪ੍ਰਾਈਜ਼ ਸੀ ਮਿੱਤਰੋ ਉਰੇ। ਤੇ ਨਾਲ ਹੀ ਮਿੱਤਰੋ ਕਬੱਡੀ ਦੀ ਉਹੋ ਜਿਹੀ ਅਪਡੇਟ ਆ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਜਿਹੜੇ ਵੀਰ ਚੈਨਲ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਨਿਊਜ਼ੀਲੈਂਡ ਤੋਂ ਸਾਰੇ ਪਲੇਅਰ ਮਿੱਤਰੋ ਪੰਜਾਬ ਵੱਲ ਨੂੰ ਹੋ ਗਏ ਨੇ ਰਵਾਨਾ। ਲਹਿੰਦੇ ਪੰਜਾਬ ਵਾਲੇ ਲਹਿੰਦੇ ਪੰਜਾਬ ਨੂੰ ਚਲੇ ਗਏ। ਹੁਣ ਮਿੱਤਰੋ ਐਨ ਕਹਿੰਦੇ ਪੰਜਾਬ 'ਚ ਨਿਰੀ ਅੱਗ ਨਿਕਲੂ, ਸਿਰੇ ਸਿਰੇ ਦੇ ਮੈਚ ਹੋਣਗੇ।
ਪੰਜਾਬ ਦਾ ਸੀਜ਼ਨ ਸ਼ੁਰੂ ਹੈ ਮਿੱਤਰੋ, ਪੂਰੇ ਟੌਪ ਟੌਪ ਦੇ ਪਲੇਅਰ ਖੇਡਣਗੇ, ਐਨ ਕਹਿੰਦੇ ਟੌਪ ਟੌਪ ਦੇ ਮੈਚ ਹੋਣਗੇ। ਤੇ ਬਾਕੀ ਜੀ ਸਾਰੇ ਮੇਰੇ ਵੀਰ ਕਬੱਡੀ ਖਿਡਾਰੀਆਂ ਨੂੰ, ਖੇਡ ਪ੍ਰੇਮੀਆਂ ਨੂੰ ਤੇ ਖੇਡ ਪ੍ਰਮੋਟਰਾਂ ਨੂੰ ਵਾਹਿਗੁਰੂ ਪ੍ਰਮਾਤਮਾ ਸਾਰਿਆਂ ਨੂੰ ਦਿਲੋਂ ਅਰਦਾਸ ਆ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਹੀ ਮਿਹਰ ਭਰੇ ਹੱਥ ਰੱਖੇ ਸਾਰਿਆਂ ਤੇ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ।